ਅੱਜ ਦੂਜਾ ਦਿਨ ਹੋ ਗਿਆ ਵਾ ਤੇ ਹਜੇ ਤੱਕ ਰੋਡ ਜਿਹੜਾ ਕਲੀਅਰ ਨਹੀਂ ਹੋਇਆ, ਸ਼ਾਮਾਂ ਪਈਆਂ ਵਾ ਤੇ ਆਪਣੇ ਕੋਲ ਰੋਟੀ ਰਾਟੀ ਤੇ ਮੁੱਕ ਗਈ। ਤੇ ਮੈਂ ਲਾਗੇ ਨਾ ਗੱਡੀ ਵਾਲੇ ਤੇ ਉਹਨਾਂ ਨੂੰ ਕਹਿ ਦਿੱਤਾ ਕਿ ਮੇਰੇ ਕੋਲ ਰੋਟੀ ਮੁੱਕੀ ਆ, ਕੋਈ ਹੈ ਲਾਗੇ? ਉਹ ਕਹਿੰਦੇ ਵੀ ਲਾਗੇ ਦੀ ਛੱਡ, ਤੂੰ ਸਾਡੇ ਕੋਲ ਆ ਤੇ ਇੱਥੇ ਖਵਾਉਂਦੇ ਤੈਨੂੰ ਰੋਟੀ। ਤੇ ਹੁਣ ਮੈਂ ਉਹਨਾਂ ਦੇ ਰੂਮ ਵੱਲ ਜਾ ਰਿਹਾ। ਆਹ ਗੱਡੀ ਲੱਗੀ ਹੋਈ ਆ ਤੇ ਆਹ ਟਿੱਪਰਾਂ ਵਾਲੇ ਹੀ ਆ ਜਿਹੜੀ ਟਿੱਪਰ, ਇਹਨਾਂ ਨੂੰ ਆਪਾਂ ਡੰਪ ਟਰੱਕ ਕਹਿ ਦਿੰਦੇ ਆ, ਡਬਈ 'ਚ ਟਿੱਪਰਾਂ ਕਹਿ ਦਿੰਦੇ ਆ। ਤੇ ਉਹਨਾਂ ਦੇ ਰੂਮ ਵੱਲ ਜਾ ਰਿਹਾ, ਦੇਖਦੇ ਜਾ ਕੇ। ਆਹ ਵੀਰ ਹੁਣਾਂ ਦੀਆਂ ਗੱਡੀਆਂ ਲੱਗੀਆਂ ਹੋਈਆਂ ਇੱਕੇ ਟੱਕ ਦੇ ਵਿੱਚ, ਟਿੱਪਰਾਂ ਜਿਨ੍ਹਾਂ ਨੂੰ ਕਹਿ ਦਿੰਦੇ ਆ। ਤੇ ਇੱਥੋਂ ਆਪਾਂ ਹੁਣ ਜਿਹੜਾ ਉਹ ਅਗਲੇ ਪਾਸੇ ਵੀਰ ਹੁਣਾਂ ਦੇ ਰੂਮ ਵੱਲ ਨੂੰ ਜਾਵਾਂਗੇ। ਉਹ ਸਾਹਮਣੇ ਰੂਮ ਆ ਉਹਨਾਂ ਦੇ। ਦਾਣਾ ਪਾਣੀ ਕਹਿ ਦਿੰਦੇ ਹੁੰਦੇ ਆ ਨਾ ਵੀ ਜਿੱਥੇ ਜਿੱਥੇ ਲਿਖਿਆ ਉੱਥੇ ਚੁਗਣਾ ਹੀ ਪੈਣਾ ਜਾ ਕੇ।
ਕਹਿੰਦੇ ਉੱਥੇ ਪਹੁੰਚ ਕੇ ਗੌਰ ਕਰ ਲਿਓ।
ਤੇ ਵੇਖ ਲਓ ਵੀ ਕਿੱਥੇ ਦਾਣਾ ਪਾਣੀ ਲਿਖਿਆ। ਨਾ ਮੈਂ ਵੀਰ ਉਹਨਾਂ ਨੂੰ ਜਾਣਦਾ, ਨਾ ਉਹ ਮੈਨੂੰ ਜਾਣਦੇ। ਬਸ ਇੱਕ ਛੋਟੀ ਜਿਹੀ ਗੱਲਬਾਤ ਹੋਈ ਆ ਤੇ ਉਹਦੇ ਵਿੱਚ ਹੀ ਵੇਖ ਲਓ ਵੀ ਮੈਂ ਇਹਨਾਂ ਕੋਲ ਪ੍ਰਸ਼ਾਦਾ ਪਾਣੀ ਛਕਣ ਚੱਲ ਗਿਆ। ਪ੍ਰਸ਼ਾਦੇ ਬੜੇ ਵਧੀਆ ਵੀਰਾਂ ਨੇ ਗੋਲ ਗੋਲ ਲਾਏ ਆ ਤੇ ਦਾਲ ਵੀ ਐਨ ਜ਼ਬਰਦਸਤ ਬਣਾਈ ਹੋਈ ਆ। ਮਤਲਬ ਐ ਵੇਲੇ ਤੇ ਜੋ ਮਿਲ ਜੇ ਉਹ ਕੀ ਕਹਿੰਦੇ ਵੀ ਛੱਪਣ ਭੋਗ ਹੀ ਆ। ਤੇ ਪ੍ਰਸ਼ਾਦਾ ਪਾਣੀ ਛਕ ਕੇ ਤੇ ਮੈਂ ਫਿਰ ਬਾਹਰ ਨੂੰ ਆ ਗਿਆ, ਕਿਉਂਕਿ ਮੈਂ ਦੇਖਣਾ ਚੱਲਿਆ ਸੀ ਕਿ ਗੱਡੀਆਂ ਗੁੱਡੀਆਂ ਦਾ ਕੀ ਹਿਸਾਬ ਕਿਤਾਬ ਆ।
ਤੁਹਾਡਾ ਰੂਮ ਵੱਖਰਾ ਵਾ?
ਵਾਕ 'ਤੇ ਨਿਕਲਿਆ ਤੇ ਪਤਾ ਲੱਗਾ ਵੀ ਗੱਡੀਆਂ ਜਿਹੜੀਆਂ ਕਾਫੀ ਮੂਵ ਹੋ ਗਈਆਂ ਇੱਥੋਂ, ਵਾਪਸ ਸ਼ਾਇਦ ਐਡਮਿੰਟਨ ਵਾਲੀ ਸਾਈਡ ਨੂੰ ਚਲ ਗਏ ਆ ਸਾਰੇ। ਤੇ ਮੈਨੂੰ ਵੀ ਆਰਡਰ ਆ ਜਾਣ ਵੀ ਵਾਪਸ ਆ ਜਾ ਤੇ ਵਧੀਆ ਗੱਲ ਆ, ਨਹੀਂ ਤੇ ਇੱਥੇ ਬੜੇ ਔਖੇ ਜਿਹੇ ਹੋ ਜਾਂਗੇ। ਤੇ ਦੇਖ ਸਕਦੇ ਰਸ਼ ਅੱਗੇ ਨਾਲੋਂ ਬਹੁਤ ਜ਼ਿਆਦਾ ਜਿਹੜਾ ਉਹ ਘਟਦਾ ਜਾ ਰਿਹਾ। ਮੈਨੂੰ ਤਾਂ ਚਾਹ ਦੀ ਤੋੜ ਜਿਹੀ ਲੱਗੀ ਸੀ ਤੇ ਚਾਹ ਤੇ ਮਿਲੀ ਨਹੀਂ, ਵਾਪਸ ਮੈਨੂੰ ਨਿਕਲਣਾ ਪੈਣਾ ਇੱਥੋਂ। ਤੇ ਮੈਨੂੰ ਵੀਰ ਹੁਣੀ ਕਹਿੰਦੇ ਕਿ ਸਵੇਰੇ ਉੱਠ ਕੇ ਆਣ ਕੇ ਤੁਸੀਂ ਜੇ ਇਸ਼ਨਾਨ ਪਾਣੀ ਵੀ ਕਰਨਾ ਹੋਊਗਾ ਨਾ ਤੇ ਕਰ ਜਾਓ। ਮੈਂ ਜ਼ਰੂਰ, ਮੈਂ ਸਵੇਰੇ ਉੱਠ ਕੇ ਜ਼ਰੂਰ ਆਊਂਗਾ। ਤੇ ਆਹ ਹੁਣ ਸਵੇਰ ਦਾ ਟਾਈਮ ਆ ਜੀ, ਸਵੇਰੇ ਉੱਠਿਆ ਸੀ, ਫਿਰ ਮੈਂ ਇਸ਼ਨਾਨ ਪਾਣੀ ਕਰਕੇ ਤੇ ਮੈਂ ਫਿਰ ਵਾਪਸ ਟਰੱਕ ਵੱਲ ਨੂੰ ਤੁਰ ਪਿਆ ਤੇ ਉਹਨਾਂ ਚੱਲ ਜਾਣਾ। ਤੇ ਹੋਪ ਮੈਂ ਵੀ ਅੱਜ ਨਿਕਲ ਜਾਵਾਂ ਠੀਕ ਆ। ਵੀਰ ਹੁਣੀ ਹੈ ਪ੍ਰਸ਼ਾਦਾ ਪਾਣੀ ਛਕ ਕੇ ਆਪਣੇ ਕੰਮ 'ਤੇ ਜਾਂਦੇ ਹੋਏ, ਉਹਨਾਂ ਦੇ ਟਰੱਕ ਲੱਗੇ ਹੋਏ ਆ ਮੂਹਰੇ। ਤੇ ਇੱਥੇ ਛੋਟਾ ਜਿਹਾ ਵਲੋਗ ਐਂਡ ਕਰਾਂਗੇ।